ਤਿੰਨ ਲੱਗੜ ਦਿੱਤਾ ਵੀ ਕਿੱਥੋਂ ਕੀ ਆਈ ਜਾਂਦਾ ਸੋ ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਜੀ ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਕਿਉਂ ਪਛਾਤੇ ਇਹਨਾਂ ਨੇ ਸਾਡੀਆਂ ਲੱਖਾਂ ਮਾਮਾਂ ਪੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ ਦਿੱਦਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਐ ਸਾ ਨਸਲ ਕੁਸ਼ੀਆਂ ਕੀਤੀਆਂ ਜੈਨੋਸਾਈਡ ਕੀਤੇ ਇਹਨਾਂ ਨੇ ਇਹਨਾਂ ਤੇ ਪਰਚਾ ਪਾ ਦिए ਤਾਂ ਕੀ ਬੋਲਦੇ ਨੇ ਕਿ 540 ਕਰੋੜ ਸਾਨੂੰ ਵਾਪਸ ਦੇਣਗੇ ਲੈ ਅੱਜ ਕਿਉਂ ਨਹੀਂ ਆਏ ਆਏ ਤਾਂ ਹੈ ਨਹੀਂ ਅੱਜ ਜੋ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ ਆ ਕੇ ਬੋਲਦੇ ਥੇ ਆ ਕੇ ਬੋਲਦੇ ਥੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਅੱਜ ਤੋਂ ਜਨਾਬੇ ਅਲੀ ਅੱਜ ਤੋਂ ਉਹ ਪਰਿਵਾਰ ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ